ਪਿਓਰ ਜਰਸੀ ਪੰਜਾਬ ਵਾਲੀ ਆਰਡਰ ਵਾਲੇ ਕੱਢ ਦੂਗੀ ਚਿੱਬ ਜਦੋਂ ਰੈਡੀ ਹੋਊ। ਜਿਹੜੇ ਹਿਸਾਬ ਨਾਲ ਇਹਦਾ ਇੱਕ ਹਫਤਾ ਪੈਂਡਿੰਗ ਆ, ਕਿਉਂਕਿ ਬਲ ਢਿੱਲਾਂ ਬਹੁਤ ਨੇ। ਸਭ ਤੋਂ ਮੇਨ ਗੱਲ ਹੁੰਦੀ ਆ ਯਾਰ ਥਣ ਦਾ ਸਾਈਜ਼। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਕਹਿੰਦੇ ਵੀ ਆਪਾਂ ਆਪਣੇ ਪਿੰਡਾਂ ਦੇ ਬਿਲਕੁਲ ਨਾਲ ਨਾਲ ਆ, ਪਿੰਡ ਨੀਲੋਵਾਲ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਇੱਕ ਤਾਂ ਮੱਝ ਦਿਖਾ ਦਾਂਗੇ, ਨੀਲੀ ਰਾਵੀ ਚ ਪੈਂਦੀ ਆ, ਨਾਲ ਵੀ ਕੱਟੀ ਆ, ਤੇ ਜਿਹੜਾ ਦੁੱਧ ਆ, ਦੁੱਧ ਬਾਈ ਕਹਿੰਦਾ ਪੰਦਰਾਂ ਕਿਲੋ ਇਹਦੇ ਕੋਲ ਇਸ ਟਾਈਮ ਹਾਜ਼ਰ ਹੈ। ਤੇ ਇੱਕ ਬੈੜ ਵੱਡੀ ਦਿਖਾ ਦਾਂਗੇ, ਇਹ ਹੈਗੀ ਆ ਕੱਚੀ, ਇਹ ਮਹੀਨੇ ਤੋਂ ਸਵਾ ਮਹੀਨੇ ਦੇ ਏੜ ਗੇੜ ਕੱਚੀ ਆ। ਬਾਈ ਕਹਿੰਦਾ ਕੱਦ ਕਾਠ ਆ ਗਿਆ ਫੁੱਲ ਡਬਲ, ਰਿਕਾਰਡ ਵੀ ਚੰਗਾ, ਫਾਰਮ ਤੋਂ ਆਈ ਹੋਈ ਆ। ਇਹ ਚੈੱਕ ਕਰਾ ਕੇ ਲੈ ਜਾਓ ਬਾਈ ਦੇ ਘਰੋਂ। ਤੇ ਇੱਕ ਨਾਲ ਹੀ ਦੋ ਦੰਦ ਤੋਹਫਾ ਦਿਖਾ ਦਾਂਗੇ, ਤੇ ਇੱਕ ਦਿਖਾ ਦਾਂਗੇ ਤੁਹਾਨੂੰ ਸੱਜਣੋ ਆਪਾਂ ਜਰਸੀ ਪੰਜਾਬ ਵਾਲੀ। ਰਿਕਾਰਡ ਸਾਰੇ ਪਸ਼ੂਆਂ ਦਾ ਚੰਗਾ, ਬਾਕੀ ਗੱਲਬਾਤ ਬਾਈ ਨਾਲ ਕਰਾ ਦੂੰਗਾ। ਤੇ ਜਿਹੜਾ ਰੇਟ ਆ, ਰੇਟ ਸਾਰੇ ਪਸ਼ੂਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ, ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ। ਆ ਜਾਓ ਜੀ। ਹੋਰ ਬਾਈ ਕੀ ਹਾਲ ਹੈ?
ਠੀਕ ਹੈ GuRi, ਹੋਰ ਕੀ ਹਾਲ ਨੇ ਵੀਰੇ?
ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ, ਵਧੀਆ ਵਧੀਆ ਜੀ, ਐਨ ਕਿਰਪਾ ਬਾਬੇ ਦੀ।
ਕਿਵੇਂ ਚੱਲਦਾ ਕੰਮ? ਚੱਲਦਾ ਲੋਟ?
ਹਾਂ
ਤੇ ਫਿਰ ਆਪਾਂ ਗਾਂ ਵਾਲੇ ਪੱਖ ਤੋਂ ਇਧਰੋਂ ਸ਼ੁਰੂ ਕਰ ਦਈਏ ਕਿ ਨੀਲੀ ਰਾਵੀ ਤੋਂ ਕਰ ਦਈਏ?
ਹਾਂ ਜੀ, ਜਰਸੀ ਤੋਂ ਸ਼ੁਰੂ ਕਰ ਲਈ।
ਸਵਾਗਤ ਪਸ਼ੂਆਂ ਦਾ ਆਪਾਂ ਹੁਣ ਇੱਥੋਂ ਕਰ ਦਈਏ।
ਹਾਂ ਜੀ, ਜਰਸੀ ਤੋਂ ਸ਼ੁਰੂ ਕਰ ਲਈ।
ਆ ਜਰਸੀ ਦੀ ਮਾਰ ਗਿਆ ਕੈਮਰਾ ਹੋਵੇ। ਜਰਸੀ ਆ ਗਈ ਇਹ ਪੰਜਾਬ ਵਾਲੀ, ਪਹਿਲਾਂ ਆਰਡਰ ਤੇ ਮਾਰਦੇ ਕੈਮਰਾ। ਆਰਡਰ ਐਨ ਰੱਖਦੀ ਆ ਪੂਰਾ ਠੋਸ। ਕੋਲੋਂ ਸੂਆ ਕਿਹੜਾ ਇਹਦਾ ਬਾਈ?
ਸੂਆ ਦੂਜਾ ਜੀ।
ਤੋਰ ਖੋਲ ਕੇ। ਸੂਆ ਆ ਗਿਆ ਦੂਜਾ, ਤੇ ਥਣ ਇਹਨੂੰ ਸੱਜਣੋਂ ਲੱਗਿਆ ਹੋਇਆ, ਜਿੱਦਾਂ ਆਪਾਂ ਗੱਲ ਕਰ ਲੈਣਾ ਹਨਾ, ਮੱਝਾਂ ਨਾਲ ਦਾ ਹੀ ਲੱਗਿਆ, ਥੋੜਾ ਜਿਹਾ ਡਰਦੀ ਜ਼ਰੂਰ ਆ।
ਹਾਂਜੀ ਹਾਂ, ਇਹ ਮੂਰੀ ਹੁਣ ਪਾਈਆਂ ਨੇ ਜੀ ਆਪਾਂ ਨੇ ਇਹਦੇ।
ਆ ਹਾਈਟ ਇਹਦੀ ਆ ਗਈ, ਜਿੱਦਾਂ ਆਪਾਂ ਕਹਿ ਲੈਣਾ ਜਰਸੀ ਦੀ ਹੁੰਦੀ ਆ ਉਦਾਂ ਦੀ, ਨਾ ਬਾਹਲੀ ਛੋਟੀ ਆ ਨਾ ਬਾਹਲੀ ਜ਼ਿਆਦਾ ਵੱਡੀ ਆ, ਚੰਗੀ ਹਾਈਟ ਦੇ ਵਿੱਚ ਆ ਗਈ ਵਿੱਚ ਵਿੱਚ ਵਾਲੀ, ਪਰ ਥਣ ਦਾ ਸਾਈਜ਼ ਬੜਾ ਸੋਹਣਾ ਰੱਖਦੀ ਆ। ਇੱਥੇ ਰੋਕ ਲਾ ਮਾੜਾ ਜਿਹਾ ਬਾਈ, ਇੱਥੋਂ ਦਿਖਾ ਦੀ ਗਰੀ ਲੰਬਾਈ ਲੰਬੂਈ ਦਿਖਾ ਦੀ, ਆਰਡਰ ਕੁਆਲਿਟੀ ਕਰਾ ਦੀ ਚੈੱਕ। ਆਰਡਰ ਜਿੰਨਾ ਕੁ ਰੱਖਦੀ ਆ ਨਾ ਫੁੱਲ ਠੋਸ ਹੀ ਰੱਖਦੀ ਆ, ਤੇ ਹੱਡਾਂ ਪੈਰਾਂ ਦੀ ਵੀ ਫੁੱਲ ਮਜ਼ਬੂਤ ਆ ਗਈ, ਪਿਓਰ ਪੰਜਾਬ ਵਾਲੀ ਆ ਗਈ, ਹਿਮਾਚਲ ਵਾਲੀ ਜਰਸੀ ਨਹੀਂ ਹੈਗੀ ਇਹ।
ਸਤਾਰਾਂ ਕਿਲੋ ਦੁੱਧ ਦਿੱਤਾ ਹੋਇਆ ਇਹਦਾ ਪਹਿਲੇ ਸੂਏ ਕਹਿੰਦੇ, ਦੂਜਾ ਸੂਆ ਸੁਣੀ।
ਦੂਜਾ ਸੂਆ ਸੂੰਦੀ ਹੈ। ਕਿੰਨੇ ਦਿਨ ਕੱਢ ਦੂਗੇ ਐਤਕੀ?
ਮੇਰੇ ਹਿਸਾਬ ਨਾਲ ਤਾਂ ਹਫਤਾ ਲੈ ਜੂਗੀ ਜੀ ਹਲੇ।
ਕੇਰਾਂ ਹੋਰ ਘੁਮਾ ਦੇ, ਇੱਥੋਂ ਹੀ ਲਿਆ, ਐਂ ਲਿਆ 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 ਇੱਧਰਲੇ ਬੰਨੇ। ਹਾਂ, ਇੱਥੋਂ ਗਰੀ ਫੇਸ ਵਾਲੇ ਪੱਖ ਤੇ ਮਾਰਦੇ।
ਹੱਥੀ ਚਵਾਈ ਵਾਲਾ ਥਣ ਲੱਗਿਆ ਹੋਇਆ ਜੀ ਪੂਰਾ।
ਹਫਤੇ ਦੇ ਏੜ ਗੇੜ ਕੱਢ ਦੂਗੀ, ਤੇ ਗਰਮੀ ਗੁਰਮੀ ਝੱਲਣ ਵਾਲੀ ਆ। ਜਿਹੜਾ ਸੱਜਣ ਜ਼ਿਆਦੇ ਰੁਪਈਏ ਮੱਝ ਤੇ ਨਹੀਂ ਲਾ ਸਕਦਾ ਨਾ, ਇਹਦਾ ਦੁੱਧ ਆ ਜਿਹੜਾ ਮੱਝਾਂ ਦੇ ਏੜ ਗੇੜ ਹੀ ਹੁੰਦਾ। ਇੱਥੇ ਰੋਕ ਲਾ ਬਾਈ, ਇਹ ਇੱਥੇ ਇੱਥੇ ਰੋਕ ਲਾ ਮਾੜੀ, ਥੋੜਾ ਜਿਹਾ ਉੱਪਰ ਆ ਜਾ ਬਣਾਉਂਦੀ ਆ, ਇੱਥੋਂ ਦਿਖਾ ਦੀ ਗਰੀ ਆਰਡਰ ਇਹਦਾ।
ਮੂੰਹ ਖੁੱਲੀਆਂ ਫਿਰਦੀਆਂ ਆਈਆਂ ਨੇ ਜੀ ਮੂਰੀਆਂ ਪਾਈਆਂ, ਆਖਿਓ ਕੰਨਾਂ ਦੇ ਵਿੱਚ ਇਹਦੇ ਸਾਰੇ ਟੋਕਨ ਲੱਗੇ ਹੋਏ ਸੀਗੇ, ਫਾਰਮ ਚੋਂ ਲੈਤੀ ਤੀਆਂ।
ਠੀਕ ਹੈ ਗੱਲ, ਠੀਕ ਹੈ ਗੱਲ। ਆ ਲੈ ਚੱਲ ਬਾਈ ਇਹਨੂੰ। ਆ ਗਈ ਫੁੱਲ ਮਜ਼ਬੂਤ, ਰੰਗ ਰੂਪ ਦੀ ਬਹੁਤ ਸ਼ਾਨਦਾਰ ਆ, ਪਿਓਰ ਜਰਸੀ ਪੰਜਾਬ ਵਾਲੀ, ਆਰਡਰ ਵਾਲੇ ਕੱਢ ਦੂਗੀ ਚਿੱਬ ਜਦੋਂ ਰੈਡੀ ਹੋਊ। ਜਿਹੜੇ ਹਿਸਾਬ ਨਾਲ ਇਹਦਾ ਇੱਕ ਹਫਤਾ ਪੈਂਡਿੰਗ ਆ, ਕਿਉਂਕਿ ਬਲ ਢਿੱਲਾਂ ਬਹੁਤ ਨੇ। ਸਭ ਤੋਂ ਮੇਨ ਗੱਲ ਹੁੰਦੀ ਆ ਯਾਰ ਥਣ ਦਾ ਸਾਈਜ਼, ਥਣ ਦਾ ਸਾਈਜ਼ ਕਮਾਲ ਦਾ ਲੱਗਿਆ ਆ।
ਆਹ ਦੇਖ GuRi, ਦੇਖ ਬਾਈ, ਅੱਖ ਅੱਖ ਦੇਖ, ਮੂੰਹ ਦੇਖ।
ਉਧਰੋਂ ਕਰਾ ਦੇ ਗੈਰੀ ਚੈੱਕ, ਤੇ ਇਧਰਲੇ ਬੰਨੇ ਦਾ ਆਰਡਰ ਵੀ ਕਰਾ ਦੀ। ਆਹ ਸਿਸਟਮ ਅਜੇ ਬਹੁਤ ਪਿਆ ਇਹਦੇ ਚ, ਬਾਨਾ ਬੋਨਾ ਬਹੁਤ ਆ ਬੱਚੀ ਨੂੰ।
ਤੇ ਚਵਾਈ ਦੀ ਗੋਲੂ ਕਿਵੇਂ ਦੱਸੀ ਆ?
ਜਮਾ ਪੋਲੀ ਹੈ ਜੀ,
ਉਰਲੇ ਬੰਨੇ ਵੀ ਦਿਖਾ ਦੇ ਗਰੀ ਆਰਡਰ, ਗਾਂਹ ਵਾਲੇ ਬੰਨੇ ਇੱਥੋਂ ਗੈਪ ਦਿਖਾ ਦੇ ਥਣਾਂ ਦਾ ਕਿ ਚਾਰੇ ਥਣ ਇੱਕੋ ਜਿਹੀ ਰੱਖਦੀ ਆ।
ਹਲੇ ਤਾਂ ਕੱਚੀ ਹੈ ਜੀ ਬੱਚੀ।
ਤਕਰੀਬਨ ਐ ਮੰਨ ਲਓ ਵੀ ਮੱਝਾਂ ਦੇ ਏੜ ਗੇੜ ਤੇ ਹੀ ਥਣ ਰੱਖਦੀ ਆ। ਦੁੱਧ ਬਾਈ ਕਹਿੰਦਾ ਪਹਿਲਾਂ ਦਾ ਸਤਾਰਾਂ ਕਿਲੋ ਆ, ਗਰਮੀ ਦੇ ਹਿਸਾਬ ਨਾਲ ਤੁਸੀਂ ਸਤਾਰਾਂ ਅਠਾਰਾਂ ਹੀ ਮੰਨ ਲਿਓ, ਕਿਉਂਕਿ ਜੇ ਸਤਾਰਾਂ ਅਠਾਰਾਂ ਇਹ ਦਿੰਦੀ ਆ, ਇੱਕ ਪੰਦਰਾਂ ਸੋਲਾਂ ਵਾਲੀ ਮੱਝ ਦਾ ਮੁਕਾਬਲਾ ਕਰੂਗੀ ਬਾਈ।
ਚੋਣ ਬਹੁਤ ਮੋਟਾ ਲੱਗਿਆ ਹੋਇਆ ਜੀ, ਚੱਪਿਆ ਜਮਾ। ਹਾਂ ਜੀ ਹਾਂ।
ਇਹਦਾ ਗੋਲੂ ਅੱਜ ਦਾ ਰੇਟ ਕੀ ਰਹੂਗਾ?
ਮੁੱਲ ਤਾਂ ਜਿੰਨਾ ਮਰਜ਼ੀ ਕਰਾ ਲਓ ਜੀ, ਉਹ ਤਾਂ ਮੁੱਲ ਤਾਂ ਇਹਦਾ ਪਝੱਤਰ ਹਜ਼ਾਰ ਰੁਪਏ ਕਰਦੇ ਆਪਾਂ, ਬਹੱਤਰ ਹਜ਼ਾਰ ਰੁਪਏ ਦੀ ਬੱਚੀ ਦੇ ਦਾਂਗੇ।
ਫਿਕਸ ਜੀ ਕਿੰਨੇ ਦੀ ਹੋ ਜੂ ਜਮੀ? ਬਹੱਤਰ ਦੀ ਦੇ ਦਾਂਗੇ।
ਹਾਂ ਦੇ ਦਾਂਗੇ ਜੀ ਬੱਚੀ ਬਹੱਤਰ ਹਜ਼ਾਰ ਦੀ।
ਤਾਂ ਰੇਟ ਬਾਈ ਦਾ ਹੈਗਾ ਬਿਲਕੁਲ ਜੈਨੂਅਨ। ਤੇ ਹੁਣ ਮਾਰਦੇ ਗਰੀ ਆ ਬੱਚੀ ਤੇ ਕੈਮਰਾ, ਪਹਿਲਾਂ ਤਾਂ ਕੱਦ ਦਿਖਾ ਦੇ ਯਾਰ, ਕੱਦ ਕਾਠ ਦਿਖਾ ਦੇ। ਤੇ ਆ ਗਈ ਬਾਲੀ ਬਰੀਡ ਚ, ਸ਼ਾਨਦਾਰ ਆ ਗਈ ਫੁੱਲ।
ਜਮੀ ਤੋਹਫਾ ਹੈ ਜੀ ਜਮੀ।
ਜਿਵੇਂ ਕਿਸੇ ਭਰਾ ਨੇ ਫਾਰਮ ਫੂਰਮ ਦਾ ਕੰਮ ਸ਼ੁਰੂ ਕਰਨਾ ਨਾ, ਉਹਦੇ ਵਾਸਤੇ ਇੱਕ ਗਿਫਟ ਹੀ ਆ ਇਹ। ਐ ਮੰਨ ਲਓ। ਦੰਦਾਂ 'ਚ ਕਿਵੇਂ ਕੋਲ ਇਹ?
ਦੋ ਦੰਦ ਆ ਜੀ ਪਿਓਰ, ਦੋ ਦੰਦ ਜੀ।
ਸਿਰਫ ਦੋ ਦੰਦ ਆ, ਤੇ ਲੰਬੀ ਲੰਬੀ ਫੁੱਲ ਆ।
ਆਹ ਦੇਖੋ ਜੀ ਕੰਨਾਂ 'ਚ ਦੇਖੋ ਸਾਰੇ ਟੋਕਨ ਲੱਗੇ ਹੋਏ ਸੀਗੇ, ਫਾਰਮ 'ਚ ਖੁੱਲੀਆਂ ਫਿਰਦੀਆਂ ਲੈਤੀਆਂ ਨੇ ਇਹ।
ਠੀਕ ਆ ਗੱਲ, ਠੀਕ ਆ ਗੱਲ। ਤੇ ਦੰਦ ਵੀ ਕਰਾ ਦੇ ਗਰੀ ਚੈੱਕ, ਆ ਜਾ ਓਏ, ਲਾ ਦੇ ਨੇੜੇ ਸਮਾਰ ਕੇ, ਬੋਝ ਕੇ ਦਿਖਾ ਦੇ, ਪਰੇਸ਼ਾਨ ਨਾ ਕਰ ਜਾਵੇ।
ਆਹ ਦੰਦ ਚੈੱਕ ਕਰਾ ਦੇ ਬਾਈ, ਖੜ ਜਾ ਪਤਾ ਆ ਗਏ।
ਕੋਈ ਨਹੀਂ ਕੋਈ ਨਹੀਂ, ਨੇੜੇ ਆ ਕੇ ਦਿਖਾ ਦਾਂਗੇ।
ਦੇਖ
ਇੱਥੋਂ ਕਰਾ ਦੇ ਤਸੱਲੀ ਜਮਾ। ਦੰਦਾਂ 'ਚ ਆ ਗਈ ਦੋ ਦੰਦ ਦਾ, ਤੋੜ ਦੇ ਬਈ ਐ ਨੂੰ।
ਖੁੱਲੀ ਖੁੱਲੀਆਂ ਫਿਰਦੀਆਂ ਆਈਆਂ ਨੇ ਜੀ ਉੱਥੋਂ ਇਹ ਜਮੀ।
ਪ੍ਰਿੰਟ ਪ੍ਰਿੰਟ ਵਾਲੀ ਵੀ ਬਾ ਕਮਾਲ ਆ ਤੇ ਆਰਡਰ ਬੜਾ ਸੋਹਣਾ ਬਣਾਊਗੀ। ਤੇ ਪਿੱਛੋਂ ਜਿਹੜੀ ਬਾਡੀ ਆ, ਗਲਾਈ ਗਲੂਈ ਆ, ਲੈਗ ਸਕੋਰ ਆ, ਬਾਹਲਾ ਕਾਇਮ ਆ ਬੱਚੀ ਦਾ। ਲੰਬੀ ਖੜਾ ਨਹੀਂ ਤੂੰ ਟੇਢੀ ਕਰਕੇ ਇੱਥੇ ਰੋਕ ਲੈ। ਕਿੰਨੇ ਕੁ ਦਿਨ ਦੱਸਿਆ ਬਾਈ ਇਹਦੇ ਪੈਂਡਿੰਗ?
ਇੱਕ ਮਹੀਨਾ ਦੱਸ ਗਈ, ਪੰਜ ਦਿਨ ਹੋ ਗਏ ਮੇਰੇ ਕੋਲ ਆਈ ਨੂੰ।
ਪੱਚੀ ਦਿਨ ਨੇ ਫਿਲਹਾਲ ਮਾਲਕ ਦੇ ਦੱਸਣ ਮੁਤਾਬਕ।
ਹਾਂ
ਤੇ ਐ ਨੂੰ ਲਿਆ ਬਾਈ, ਐ ਨੂੰ ਤੋੜ ਦੇ, ਉਹ ਉਰਲੇ ਬੰਨੇ ਨੂੰ ਤੋੜ ਦੇ, ਲੈ ਆ।
ਹਾਈਟ ਬਹੁਤ ਜ਼ਿਆਦਾ ਜੀ ਬੱਚੀ ਦੀ, ਥਣ ਵੀ ਬਹੁਤ ਸੋਹਣਾ ਲੱਗਿਆ ਹੋਇਆ ਜੀ, ਹੱਥੀ ਚਵਾਈ ਵਾਲਾ ਥਣ ਲੱਗਿਆ ਹੋਇਆ ਜੀ,
ਕੱਦ ਆ ਗਿਆ ਫੁੱਲ, ਲੈਗ ਸਕੋਰ ਵੀ ਫੁੱਲ ਮਜ਼ਬੂਤ ਆ। ਤੇ ਬਾਕੀ ਪ੍ਰਿੰਟ ਪ੍ਰਿੰਟ ਤੇ ਲੰਬਾਈ ਲੰਬੂਈ ਦੀ ਗੱਲ ਕਰ ਲਈਏ ਸੱਜਣੋ, ਲੰਬੀ ਲੰਬੀ ਬਹੁਤ ਆ ਤੇ ਸੁਭਾਅ ਦੀ ਬਾਹਲੀ ਠੰਡੀ ਆ ਗਈ। ਆਰਡਰ ਐ ਮੰਨ ਲਓ ਫਿਕਸ ਜਿਹਾ ਰੱਖੂ, ਦਿਖਾਈ ਇੱਥੋਂ ਕਰੀ ਥਣ ਐ ਰੱਖੂਗੀ ਪੂਰੇ ਗੈਪ ਤੇ, ਸੋਹਣਾ ਥਣ ਰੱਖੂਗੀ ਪੂਰਾ।
ਬਹੁਤ ਠੰਡੀ ਹੈ ਜੀ।
ਲੈ ਜਿਵੇਂ ਮਰਜ਼ੀ ਲਾਈ ਜਾ ਚੇਪਾ ਚੂਪਾ, ਚਵਾਈ ਦੀ ਵੀ ਫੁੱਲ ਹੀ ਨਿਕਲੂ।
ਹਾਂ ਜੀ ਇਹ ਤਾਂ ਬਹੁਤ ਠੰਡੀ ਹੈ ਜੀ।
ਕਿਹੜਾ ਹੋਰ ਕਮਾ ਦੇ ਬਾਈ। ਵੀਹ ਤੋਂ ਪੱਚੀ ਦਿਨ ਪੈਂਡਿੰਗ ਨੇ ਇਹਦੇ।
ਹਾਂ ਜੀ ਹਾਂ।
ਤੇ ਪ੍ਰਿੰਟ ਵਾਈਜ਼ ਬਹੁਤ ਸ਼ਾਨਦਾਰ ਆ, ਕੱਦ ਕਾਠ ਵਾਈਜ਼, ਲੰਬਾਈ ਵਾਈਜ਼ ਤੇ ਆਰਡਰ ਆ ਜਿਹੜਾ ਆਰਡਰ ਇਹ ਰੱਖੂਗੀ, ਜਿੱਦਾਂ ਆਪਾਂ ਕਹਿ ਲੈਣੇ ਫਿਕਸ ਜਾਂ ਟੁੱਟਮਾ ਜਾਂ ਨਹੀਂ ਰੱਖਦੀ, ਕਿਉਂਕਿ ਜਿਹੜੀਆਂ ਬੱਚੀਆਂ ਹੁਣ ਆ ਰਹੀਆਂ ਨੇ ਨਵੇਂ ਸੀਮਨਾਂ ਦੀਆਂ, ਉਹਨਾਂ 'ਚ ਕਾਫੀ ਸੁਧਾਰ ਆ ਗਿਆ ਪਹਿਲਾਂ ਨਾਲੋਂ। ਪਹਿਲਾਂ ਆਰਡਰ ਲਮਕਵੇਂ ਜੇ ਹੁੰਦੇ ਤੇ ਹੁਣ ਆਰਡਰ ਤਕਰੀਬਨ ਸਾਰੀਆਂ ਦੇ ਫਿਕਸ ਨੇ। ਬਾਕੀ ਦਾ ਤੁਹਾਨੂੰ ਤੋਰਾ ਵੀ ਦੱਸਦਾ ਪਿੱਛੋਂ ਵੀ ਆਰਡਰ ਆ ਜਿਹੜਾ ਨਾਲ ਲੱਗਮਾ ਉੱਚਾ ਆਰਡਰ ਤੇ ਪੂਰਾ ਚੌੜਾ ਰੱਖੂ। ਜਿੱਦਾਂ ਆਪਾਂ ਗੱਲ ਕਰ ਲਈਏ ਬਾਹਰ ਵਾਲੀਆਂ ਗਾਵਾਂ ਦਾ ਹੁੰਦਾ ਨਾ, ਉਦਾਂ ਦਾ ਆਰਡਰ ਬਣਾ ਦੂਗੀ ਜਦੋਂ ਬੱਚੀ ਜਾ ਕੇ ਇਹ ਰੈਡੀ ਹੋਊਗੀ ਮੌਕੇ ਤੇ ਜਮਾ।
ਆਇਆ ਪਤਾ, ਆਇਆ ਆ ਜਾ।
ਇਹਦੇ ਕੋਲੋਂ ਅੱਜ ਕਿੰਨੇ ਪੈਸੇ ਲੈਣੇਗਾ?
ਬਹੁਤ ਠੰਡ। ਮੁੱਲ ਤਾਂ ਜੀ GuRi ਵੀਰੇ ਆਪਾਂ ਇਹਦਾ ਚਾਹੇ ਪਚਾਸੀ ਨੱਬੇ ਜਿੰਨਾ ਵੀ ਮਰਜ਼ੀ ਕਰ ਲੈ, ਦੇਖ ਬੱਸੀ ਉਹਨੇ ਰੁਪਈ ਉਹ ਕਰਦੀ ਹੈਗੀ, ਠੀਕ ਹੈ ਜੀ ਗੱਲ।
ਠੀਕ ਆ, ਹਾਂ ਉਰਲੇ ਬੰਨੇ ਆ ਜਾ, ਮਾੜੀ ਦਿਖਾ ਦਾਂਗੇ ਇਹਨੂੰ। ਠੀਕ ਆ ਗੱਲ।
ਹਾਂ ਪਰ ਉਹ ਮੁੱਲ ਆਪਾਂ ਇਹਦੇ ਪਚਾਸੀ ਨਹੀਂ ਕਰਦੇ, ਅੱਸੀ ਹਜ਼ਾਰ ਰੁਪਏ ਦੀ ਬੱਸੀ ਦੇ ਦਾਂਗੇ ਆਪਾਂ
ਕਿੰਨੇ ਦੀ ਹੋਊਗੀ? ਜਮਾ ਹੀ
ਜਮੇ। ਜੇ ਕੋਈ ਤੁਹਾਡਾ ਮਿੱਤਰ ਪਿਆਰਾ ਕੋਈ ਉਹ ਕਰਕੇ ਆਉਂਦਾ ਆਪਣੀ ਬੜੀ ਤੇ ਦੋ ਘੱਟ ਅੱਸੀ ਅਠੱਤਰ ਹਜ਼ਾਰ ਦੀ ਬੱਸੀ ਦੇ ਦਾਂਗੇ ਜੀ।
ਸਾਰੇ ਮਿੱਤਰ ਨੇ ਆਪਣਾ, ਬੈਰੀ ਕੋਈ ਨਹੀਂ ਹੈਗਾ।
ਹਾਂ ਨਾਚ ਬਸ
ਉਹਦਾ ਕਿੰਨਾ? ਉਹਦਾ ਬਹੱਤਰ ਤੇ ਇਹਦਾ ਅਠੱਤਰ, ਜੋੜਾ ਕਿੰਨੇ ਦਾ ਹੋ ਜੂ ਜਮਾ?
ਉਹਦਾ ਬਹੱਤਰ ਹਜ਼ਾਰ, ਇੱਕ ਸੰਤਾਲੀ ਹੋ ਗਿਆ ਜੀ।
ਇੱਕ ਸੰਤਾਲੀ ਤੋਂ ਵੀ ਇਹਦਾ ਟੱਪ ਗਿਆ, ਇਹ ਹੋ ਗਿਆ ਇੱਕ ਲੱਖ ਤੇ ਪੰਜਾਹ ਹਜ਼ਾਰ ਹੋ ਗਿਆ। ਜੋੜੇ ਦਾ ਮੁਕਾ ਦੇ ਜਮੀ, ਇੱਕ ਪੰਤਾਲੀ ਦਾ ਹੋ ਜੂ,
ਬਹੱਤਰ, ਹਾਂ ਜੀ, ਇੱਕ ਪੰਤਾਲੀ ਦਾ ਛੋਟ ਕਰ ਦਾਂਗੇ।
ਇੱਕ ਲੱਖ ਤੇ ਪੰਤਾਲੀ ਦਾ ਜੋੜਾ ਆ।
ਹਾਂ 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 ਜੀ, ਹਾਂ ਹਾਂ
ਇਹਨੂੰ ਚਾਹੇ ਤੁਸੀਂ ਪਚੱਤਰ ਦੀ ਮੰਨ ਲਿਓ, ਉਹਨੂੰ ਸੱਤਰ ਦੀ ਮੰਨ ਲਿਓ, ਜਿੱਦਾਂ ਮਰਜ਼ੀ ਜਿਹੜੀ ਨੂੰ ਮੰਨ ਲਿਓ।
ਹਾਂ ਜੀ।
ਤੇ ਜੋੜਾ ਬਾਈ ਕਹਿੰਦਾ ਇੱਕ ਲੱਖ ਤੇ ਪੰਤਾਲੀ ਦਾ ਆਪਾਂ ਨੇ ਦੇਣਾ ਹੀ ਆ, ਉਹ ਚੋਂ ਕੱਲੀ ਛੋਟ ਹੀ ਆ ਬਸ, ਬਾਹਲਾ ਜ਼ਿਆਦਾ ਅੰਤਰ ਨਹੀਂ ਹੈਗਾ ਗੱਲ 'ਚ।
ਬਾਹਲੇ ਸੋਨੇ ਵਰਗੀਆਂ ਬੱਚੀਆਂ ਨੇ ਵੀਰੇ ਦੋਨੇ, ਨਵੀਆਂ ਨਵੀਆਂ ਨੇ ਜਿਵੇਂ।
ਹਾਂ, ਚੀਜ਼ਾਂ ਚੀਜ਼ਾਂ ਸ਼ਾਨਦਾਰ ਨੇ ਦੋਨੇ।
ਹਾਂ, ਪੱਕੀਆਂ ਤਾਂ ਆਪਾਂ ਕਦੇ ਲੈਤੀ ਨਹੀਂ ਹੈਗੀਆਂ, ਦੇਖੋ ਜਵਾਨੀ ਚ ਜਮਾ
ਹਾਂ, ਤੁਹਾਨੂੰ ਗੱਲ ਇੱਕ ਹੋਰ ਦੱਸ ਦੇਣਾ, ਦੋ ਦੋ ਸ਼ੌਂਕ ਪੂਰੇ ਹੋਣਗੇ, ਇੱਕ ਤਾਂ ਐਚ ਐਫ ਵਾਲਾ ਹੋ ਜਾਊਗਾ ਤੇ ਇੱਕ ਹੋ ਜਾਊਗਾ ਪੰਜਾਬ ਵਾਲੀ ਜਰਸੀ ਵਾਲਾ।
ਜਰਸੀ ਦਾ ਜੀ। ਹਾਂ
ਆਈਟਮਾਂ ਦੋਨੀ ਵੱਖੋ ਵੱਖਰੀਆਂ ਮਿਲ ਜਾਣਗੀਆਂ ਤੇ ਰੇਟ ਆ ਜਿਹੜਾ ਰੇਟ ਬਾਈ ਨੇ ਜੈਨੂਅਨ ਕਰਿਆ ਜੋੜੇ ਦਾ। ਤੇ ਹੁਣ ਆ ਜਾ ਕਰੀ ਤਿੰਨ ਨੰਬਰ ਵਾਲੀ ਤੇ,
ਗੁਰੀ ਠੰਡੀ ਬਹੁਤ ਆ, ਦੇਖੀ ਵੀਰੇ, ਆ ਦੇਖੀ ਲੈ, ਠੀਕ ਲੈ, ਦੇਖੀ ਢਿੱਲ ਢੁੱਲ ਦੇਖੀ ਕਿੰਨੀ ਪਈ ਹਲੇ ਬੱਚੀ ਨੂੰ, ਹਲੇ ਤਾਂ ਬਣਨਾ ਹੈਗਾ ਬੱਚੀ ਨੇ।
ਆ ਕਰਾ ਦੇ ਚੈੱਕ ਸਮਾਰ ਕੇ ਜਮਾ।
ਦੇਖ ਆਹ ਦੇਖ, ਹਲੇ ਤਾਂ ਇੱਥੇ ਤੱਕ ਹਲੇ ਤਾਂ ਕੱਚੀ ਹੈਗੀ, ਹੁਣ ਚੱਲ ਪਈ ਪੂਰੀ ਤਿਆਰੀ ਚ ਹੋਈ ਜਾਂਦੀ ਹੈ, ਰੋਜ਼ ਦੀ ਰੋਜ਼ ਫਰਕ ਹੈ।
ਤੇ ਕੱਦ ਕੁੱਦ ਵੀ ਫੁੱਲ ਬਣਾਊਗੀ ਕਿਉਂਕਿ ਹਲੇ ਦੋ ਦੰਦਾਂ 'ਚ ਹੀ ਆ। ਠੀਕ ਹੈ ਗੱਲ, ਵੀਹ ਦਿਨ ਡੇਢ ਗੇੜ ਲੈ ਜੂ। ਤੇ ਬਾਕੀ ਜਿਹੜੇ ਭਰਾ ਨੇ ਲਿਜਾ ਕੇ ਰੈਡੀ ਕਰਨੀ ਆ, ਆਪਦੀ ਟ੍ਰਾਂਜੈਕਸ਼ਨ ਪਾ ਕੇ ਆਪ ਤਿਆਰ ਕਰ ਸਕਦਾ ਲਿਜਾ ਕੇ ਆਪਦੇ ਹੱਥਾਂ ਨਾਲ।
ਹਾਂ ਜੀ ਹਾਂ, ਰੋਜ਼ ਦੀ ਰੋਜ਼ ਫਰਕ ਪੈਂਦਾ। ਹਾਈਟ ਦੇਖੋ ਜੀ ਕਿੰਨੀ ਹੈਗੀ ਬੱਚੀ ਦੀ। ਹਾਂ ਜੀ ਹਾਂ,
ਤੇ ਹੁਣ ਗਾਰੀ ਆ ਦਿਖਾ ਦੇ ਓਏ, ਕੱਦ ਇਹਦਾ ਵੀ ਬੜਾ ਡਬਲ ਆ, ਆ ਰੇਲ ਦੇ ਡੱਬੇ ਏਡੀ ਲੱਗਦੀ ਆ ਹਨਾ।
ਕਹਦੇ ਦਾ ਵੀ ਬਹੁਤ ਹੈ ਜੀ।
ਤੋਰੀ ਬਾਈ ਖੋਲ ਕੇ, ਇਹ ਕਿਹੜਾ ਸੂਆ ਸੂੰਦੀ ਆ?
ਹਾਂ ਜੀ ਹਾਂ, ਸੂਆ ਦੂਜਾ ਤਾਂ ਸਹੀ ਮਾਲਕਾਂ ਤਾਂ ਮੈਨੂੰ।
ਤੀਜਾ ਮੰਨ ਕੇ ਲੈ ਜਾਓ ਇਹ।
ਹਾਂ, ਜੋ ਅਗਲਾ ਤਾਂ ਤੀਜਾ ਮੰਨ ਕੇ ਲਈ।
ਪਰ ਵੱਡੀ ਬੁੱਢੀ ਫੁੱਲ ਆ ਵੀ, ਉਹ ਨਹੀਂ ਗੱਲਬਾਤ ਹੈਗੀ ਵੀ ਜਿਵੇਂ ਆਪਾਂ ਕਹਿ ਦਿੰਦੇ ਆ ਕੋਈ ਵੱਡੇ ਸੂਏ ਜਾਂ ਤੋਰਾ ਤੂਰਾ ਕਰ ਸਕਦੇ ਹੋ ਬੱਚੀ ਦਾ ਚੈੱਕ।
ਲੈਗ ਸਕੋਰ ਬਹੁਤ ਤਕੜਾ ਜੀ ਬੱਚੀ ਦਾ, ਜਮਾ ਐਨ ਸਿੱਧੀ।
ਤੇ ਲੰਬੀ ਲੰਬੀ ਫੁੱਲ ਆ, ਛੋਟੇ ਹਾਥੀ 'ਚ ਤਾਂ ਇਹ ਆਉਂਦੀ ਨਹੀਂ। ਇਹ ਇੱਥੇ ਰੋਕ ਲਾ ਬਾਈ, ਜੇ ਕਿਤੇ ਸਰਦੀ ਸੁਰਦੀ ਦੇ ਵਿੱਚ ਤਿਆਰ ਹੋਈ ਹੁੰਦੀ ਆ, ਇੱਥੋਂ ਦਿਖਾਈ ਕਰੀ ਉਹ ਰੋਬ ਕਿੰਨਾ ਪੈਂਦਾ ਇਹਦਾ। ਸਰਦੀ ਸੁਰਦੀ 'ਚ ਹੁੰਦੀ ਜੇ ਕਿਤੇ ਲੱਖ ਲੁੱਖ ਕ੍ਰਾਸ ਕਰਨ ਵਾਲੀ ਆਈਟਮ ਸੀ ਜੇ ਸਰਦੀ ਵਾਲੇ ਟਾਈਮ 'ਚ ਹੁੰਦੀ ਆ।
ਹਾਂ ਜੀ ਹਾਂ,
ਇੱਥੇ ਹੀ ਰੋਕ ਲਈ ਇਹਦਾ, ਮੈਂ ਕੱਦ ਦਿਖਾ ਦੂੰਗਾ ਤੈਨੂੰ ਨਾਲ ਖੜ ਕੇ ਇੱਧਰ।
ਇਹ ਵੀ ਫਾਰਮ ਚੋਂ ਲੈਤੀ ਹੈ ਜੀ।
ਹਾਂ, ਕੱਦ ਵਾਲਾ ਆਈਡੀਆ ਆ ਜਾਊਗਾ ਤੁਹਾਨੂੰ।
ਖੜ ਜਾ ਪੁੱਤ,
ਆ ਇੱਥੇ ਰੋਕ ਲਾ।
ਖੜ ਜਾ,
ਕੱਦ ਰੱਖਦੀ ਆ ਫੁੱਲ ਡਾਵਲ ਤੇ ਵੱਡੀ ਬੁੱਢੀ ਫੁੱਲ ਆ ਗਈ, ਐ ਮੰਨ ਲਓ ਵੀ ਪੂਰੀ ਫੁੱਲੀ ਲੰਬੀ ਆ ਗਈ, ਪੀਤਾ ਮਾਰਨ ਵਾਲਾ ਕੰਮ ਹੀ ਆ।
ਬਹੁਤ ਲਵਾਈ ਹੈ ਜੀ। ਹਾਂ
ਇਹ ਕੋਲੋਂ ਟਾਈਮ ਕਿੰਨਾ ਕੁ ਕੱਢ ਦੂਗੀ ਬਾਈ?
ਦੇਖੋ ਜੀ, ਅਗਲੇ ਨੇ ਤਾਂ ਮੈਨੂੰ ਇਹਦਾ ਸਵਾ ਕੁ ਮਹੀਨਾ ਦੱਸ ਕੇ ਤੋਰਿਆ, ਆਪਾਂ ਡੇਢ ਕਹਿ ਕੇ ਦੇ ਦਾਂਗੇ ਅਗਲੇ ਨੂੰ, ਅਗਲਾ ਚੈੱਕ ਕਰਾ ਕੇ ਲੈ ਕੇ ਜਾਵੇ, ਕੋਈ ਚੱਕਰ ਨਹੀਂ ਹੈਗਾ ਆਪਾਂ ਨੂੰ।
ਲੈ ਚਲ ਬਾਈ ਕਹਿੰਦਾ ਆਪਾਂ ਨੂੰ ਦੱਸਿਆ ਇਹਦਾ ਸਵਾ ਮਹੀਨਾ ਪੈਂਡਿੰਗ ਤੇ ਤੁਸੀਂ ਚੈੱਕ ਕਰਾ ਲਿਓ ਵੀ ਡੇਢ ਦੇ ਏੜ ਗੇੜ ਹੋ ਸਕਦੀ ਆ, ਜੇ ਵੱਧ ਕੱਚੀ ਹੋਈ ਤਾਂ ਬਾਈ ਰੇਟ 'ਚ ਉਦਾਂ ਦੀ ਕੰਸੈਸ਼ਨ ਹੋ ਜੂਗੀ, ਹੋ ਜੂ ਉਦਾਂ ਦੀ ਕੰਸੈਸ਼ਨ ਜ਼ਿਆਦੇ ਕੱਚੀ ਨਿਕਲ ਗਈ ਜੇ।
ਹਾਂ ਜੀ ਹਾਂ, ਚੈੱਕ ਕਰਾ ਕੇ ਦੇ ਦਾਂਗੇ। ਹਾਂ ਜੀ ਹਾਂ, ਕੋਈ ਗੱਲ ਨਹੀਂ, ਚੈੱਕ ਕਰਾ ਕੇ ਦੇਵਾਂਗੇ ਆਪਾਂ।
ਹਾਂ, ਤੇ ਬਾਕੀ ਉਦਾਂ ਬਾਈ ਕਹਿੰਦਾ ਵੀ ਆਪਾਂ ਨੂੰ ਯਕੀਨ ਤੇ ਆਈ ਆ, ਬਾਕੀ ਜਿਹੜਾ ਉਰੋਂ ਭਰਾ ਲੈ ਕੇ ਜਾਊਗਾ ਉਹ ਚੈੱਕ ਕਰਾ ਕੇ ਲੈ ਜਾਊ ਬਾਈ।
ਹਾਂ ਜੀ ਹਾਂ,
ਤੇ ਲੰਬੀ ਲੰਬੀ ਵੀ ਫੁੱਲ ਆ ਤੇ ਦੁੱਧ ਦਾ ਰਿਕਾਰਡ ਕੀ ਦੱਸਿਆ ਇਹਦਾ?
ਦੁੱਧ ਤਾਂ ਜੀ ਇਹਦਾ ਅਠਾਈ ਤੀਹ ਕਿਲੋ ਦੱਸਿਆ ਹੈਗਾ।
ਤੇ ਬਾਕੀ ਯਾਰ ਇਹਨੂੰ ਦੇਣਾ ਵੀ ਚਾਹੀਦਾ ਜਿਹੜੇ ਹਿਸਾਬ ਨਾਲ ਇਹਦਾ ਵਜੂਦ ਆ ਗਿਆ।
ਹਾਂ ਜੀ ਹਾਂ,
ਤੇ ਉਹੀ ਗੱਲ ਆ ਵੀ ਵੱਡੜ ਜੀ ਨਹੀਂ ਲੱਗਦੀ ਹੈਗੀ ਜ਼ਿਆਦੇ, ਕਿਉਂਕਿ ਕੱਦ ਕਾਠ 'ਚ ਹੀ ਜ਼ਿਆਦੇ ਆ ਗਈ ਥੋੜੀ ਜੀ ਤੇ ਫਿੱਟ ਫਿੱਟ ਜੀ ਆ ਗਈ ਪੂਰੀ, ਓਵਰ ਫੈਟ ਨਹੀਂ ਹੈਗੀ ਇਹ ਤੇ ਕਿਤੇ।
ਹਾਂ ਜੀ,
ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਜੇ ਕੇਸ ਕਿਤੇ ਸਿਆਲ 'ਚ ਹੁੰਦਾ, ਸਿਆਲ 'ਚ ਥੋੜੀ ਗੱਲਬਾਤ ਹੋਰੇ ਹੋ ਜਾਂਦੀ ਹੈ ਇਹਦੀ।
ਇਹਦਾ ਵੀਰੇ ਇਕੱਠੀ ਹੀ ਲੈਤੀਆਂ ਨੇ ਜੀ ਆਪਾਂ ਨੇ, ਫਿਰ ਤੁਹਾਨੂੰ ਆਪਾਂ ਅੱਜ ਇਹ ਪੈਂਹਠ ਹਜ਼ਾਰ ਰੁਪਏ ਦੇ ਦਾਂਗੇ ਜੀ।
ਅੱਜ ਅੱਜ ਇਹਦੇ ਪੈਸੇ ਉਹਨਾਂ ਨਾਲ ਲਾ ਕੇ, ਜੇ ਉਹਨਾਂ ਨਾਲ ਕੋਈ ਦੋਵਾਂ ਨਾਲ ਲੈਂਦਾ ਹੋਇਆ ਤਿੰਨੇ
ਹਾਂ ਜੀ, ਫਿਰ ਹੋਰ ਕਰ ਦਾਂਗੇ ਜੀ ਮਾਨ ਤਾਂ ਬਾਹਠ ਹਜ਼ਾਰ ਦੀ ਦੇ ਦਾਂਗੇ।
ਸੱਠ ਦੀ ਦੇ ਦਾਂਗੇ ਤਿੰਨਾਂ ਨਾਲ, ਹੈ ਇੱਕ ਪੰਤਾਲੀ ਦਾ ਜੋੜਾ ਹੋ ਗਿਆ, ਸੱਠ ਪਾ ਲਾ, ਦੋ ਲੱਖ ਤੇ ਪੰਜ ਹਜ਼ਾਰ ਦੀਆਂ ਹੋ ਗਈਆਂ ਤਿੰਨੇ।
ਤਿੰਨਾਂ ਨਾਲ ਦੇ ਦਾਂਗੇ ਜੀ, ਗੱਲ ਦੇ ਦਾਂਗੇ, ਮੌਕੇ ਤੇ ਕਰ ਲਾਂਗੇ। ਹਾਂ ਹਾਂ ਜੀ ਹਾਂ, ਠੀਕ ਹੈ ਜੀ।
ਆ ਦੋ ਤਿੰਨੇ ਦੋ ਲੱਖ ਪੰਜ ਦੇ ਹੋ ਜਾਣਗੇ, ਤਿੰਨ ਕੇਸ ਮਿਲ ਜਾਣਗੇ ਤੁਹਾਨੂੰ ਦੋ ਲੱਖ ਪੰਜ ਹਜ਼ਾਰ ਚ।
ਹਾਂ ਜੀ ਹਾਂ,
ਖਿੱਚਵੇਂ ਜਿਹੇ ਰੇਟ ਹੀ ਨੇ, ਰੇਟਾਂ 'ਚ ਕੋਈ ਬੜਾ ਜ਼ਿਆਦਾ ਅੰਤਰ ਨਹੀਂ ਹੈਗਾ।
ਨਾ ਰੇਟ ਆਪਾਂ ਨੇ ਜਾਇਜ਼ ਹੀ ਮੰਗੇ ਨੇ ਜੀ ਦੇਣ ਵਾਲੇ।
ਆ ਰੇਟ ਬਿਲਕੁਲ ਐ ਲਾ ਲਓ ਫਿਕਸ ਜਿਹੇ ਵਾਲਾ ਕੰਮ ਹੀ ਆ।
ਹਾਂ ਜੀ,
ਤੇ ਹੁਣ ਮਾਰਦੇ ਕਰੀ ਨੀਲੀ ਰਾਵੀ ਤੇ ਜਵਾਬ ਇਹਦੀਆਂ ਦੋਏ ਅੱਖਾਂ 'ਚ ਨੇ, ਬੂਥ ਵੀ ਚਿੱਟੀ ਆ ਥੋੜੀ ਜੀ, ਤੇ ਨਾਲ ਇਹਦੇ ਕੱਟੀ ਆ ਬਾਈ।
ਉਹ ਕੱਟੀ ਹੈ ਜੀ, ਤੂਫਾਨ ਦੀ ਦੱਸੀ ਹੈ ਜੀ।
ਇਹ ਕਿਹਦੇ ਟੀਕੇ ਦੱਸੀ ਆ? ਤੂਫਾਨ, ਤੂਫਾਨ ਨੀਲੀ ਦਾ ਕੋਈ, ਠੀਕ ਹੈ, ਹਿਸਾਰ ਪਵਾਉਣ ਵਾਲਿਆਂ ਦਾ।
ਹਾਂ ਜੀ, ਨੀਲੀ ਦਾ ਜੀ, ਹਾਂ, ਸਾਰ ਵਾਲਿਆਂ ਦਾ। ਹਾਂ ਜੀ ਹਾਂ ਜੀ,
ਆ ਤੋਰ ਮੱਝ ਨੂੰ ਖੋਲ ਕੇ, ਸੂਆ ਕਿਹੜਾ ਇਹਦਾ ਕੋਲ?
ਸੂਆ ਇਹਦਾ ਚੌਥਾ ਜੀ।
ਚੌਥਾ ਸੂਆ।
ਹਾਂ ਜੀ,
ਵਪਾਰੀਆਂ ਕੋਲੇ ਤਾਂ ਇਹ ਕਹਿੰਦੇ ਹੁੰਦੀ ਨਹੀਂ ਦੂਜੇ ਤੋਂ ਵੱਡੀ ਕੋਈ।
ਨਹੀਂ ਐਵੇਂ ਉਹਦਾ ਕੀ ਫਾਇਦਾ ਜੀ, ਜਮਾ ਜਿੰਨਾ ਹੈਗਾ ਆਪਾਂ ਗੱਲ ਉਨੀ ਦੱਸਾਂਗੇ ਅਗਲੇ ਨੂੰ।
ਠੀਕ ਠੀਕ ਹੈ ਗੱਲ, ਪਰ ਇੱਕ ਗੱਲ ਦੱਸ ਦੇਣਾ ਤੁਹਾਨੂੰ ਸੱਜਣੋ, ਬਰੀਕ ਬਰੂਕ ਐਟਮ ਵਾਲੀ ਆ ਇਹ।
ਹਾਂ, ਜਮੀ ਕਾਗਜ਼ੀ ਨਿੰਬੂ ਹੈ ਜੀ ਇਹਦਾ। ਦੇਖੀ, ਆਹ ਦੇਖੋ ਤੁਸੀਂ ਸਕਿਨ ਸਕਨ ਦੇਖੋ ਕਿਵੇਂ ਸ਼ੀਸ਼ੇ ਦੇ ਚੌਂਕਦੇ ਮੂੰਹ ਦੇਖ ਲਈ ਜੇ।
ਹਾਂ ਬਿਲਕੁਲ ਬਰੀਕ ਆ, ਨਾੜਾਂ ਨੂੜਾਂ ਆਰਡਰ ਤੇ ਬਹੁਤ ਰੱਖਦੀ ਆ। ਆ ਲੈ ਚੱਲ ਇਹਨੂੰ ਲੰਬੀ ਜੀ ਪਛਾਣ ਵਾਲੇ ਪੱਖ ਤੋਂ ਦਿਖਾ ਕਰੀ ਆਰਡਰ ਇਹਦੇ, ਤੁਹਾਨੂੰ ਮੈਂ ਦੋ ਚਾਰ ਗੇੜੇ ਕਢਾ ਕੇ ਦਿਖਾਊਂਗਾ ਸਮਾਰ ਕੇ, ਕਿਉਂਕਿ ਚੌੜੇ ਢਾਂਚੇ ਵਾਲੀ ਮੈਂ ਆ ਗਈ, ਨਾਲ ਵੀ ਕੱਟੀ ਆ।
ਆ ਜਾ ਪੁੱਤ ਆ ਜਾ।
ਤੇ ਗੱਲ ਤੁਹਾਨੂੰ ਇੱਕ ਹੋਰ ਦੱਸਦਾ ਨਾ, ਸਮਾਂ ਜਿਹੜਾ ਹਲੇ ਚਬਾਈ ਦਾ ਡੇਢ ਘੰਟਾ ਪੈਂਡਿੰਗ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਵੱਡੇ ਢਾਂਚੇ ਦੀ ਮੈਂ ਆ ਗਈ ਨੀਲੀ ਦੀ, ਘੁਮਾ ਲੈ ਕੇਰਾਂ ਹੋਰ ਲਿਆ ਬਾਈ।
ਦੁੱਧ ਦੀ ਨੀ GuRi ਵੀਰੇ, ਆਪਣੀ ਆਪਣੀ ਗੱਲ ਹੋ ਗਈ, ਲੀਟਰ ਪੰਦਰਾਂ ਭਰ ਕੇ ਦੇਵਾਂਗੇ ਆਪਾਂ।
ਕਿੰਨੇ ਦਿਨ ਦੀ ਸੂਈ ਆ ਹੁਣ?
ਸੂਈ ਨੂੰ ਤਾਂ ਇਹਨੂੰ ਵੀਹ ਦਿਨ ਹੋ ਗਏ ਜੀ, ਵੀਹ ਦਿਨ।
ਵੀਹ ਦਿਨ ਦੀ ਸੂਈ ਆ, ਮੈਲੇ ਮੂਲੇ ਲੱਗ ਗਈ।
ਹਾਂ ਜੀ, ਮੈਲਿਆ ਸੱਟ ਹਟੀ।
ਦੁੱਧ ਕਿੰਨਾ ਤਿਆਰ ਆ ਹੁਣ?
ਦੁੱਧ ਪੰਦਰਾਂ ਲੀਟਰ ਆ ਜੀ।
ਇਹ ਇੱਥੇ ਰੋਕ ਲਈ ਮਾੜਾ ਜਿਹਾ, ਉੱਥੇ ਉੱਥੇ ਰੋਕ ਲਾ, ਉੱਥੇ ਘੁਮਾ ਕੇ ਐ ਲੰਮੇ ਉਰਲੇ ਬੰਨੇ ਆ ਜਾ ਕਰੀ।
ਵੀਰੇ GuRi ਜੇ ਆਪਾਂ ਇਹ ਕਹਾਂਗੇ ਵੀ ਪੰਦਰਾਂ ਵੀਹ ਦਿਨਾਂ ਚ ਮੈਂ ਦੁੱਧ ਰੈਡੀ ਕਰਦੀ ਆ ਜੀ।
ਠੀਕ ਆ ਗੱਲ,
ਜੇ ਹੁਣ ਆਪਾਂ ਬੋਲੇ ਚ ਹੀ ਕਹਾਂਗੇ ਵੀ ਅੱਜ ਪੰਦਰਾਂ ਕਿਲੋ ਤਾਂ ਮੈਂ ਦਿੰਦੀ ਨਹੀਂ।
ਠੀਕ ਆ ਗੱਲ, ਉੱਥੇ ਉੱਥੇ ਰੋਕ ਲਾ ਕਸਿਆਰ ਦੀ ਜਗ੍ਹਾ 'ਚ।
ਹੁਣ ਇਹਦਾ ਪੂਰਾ ਮਤਲਬ ਤਿਆਰੀ ਚ ਦੁੱਧ ਆ ਜੀ।
ਇਹ ਕਰ ਲਾ ਥੋੜੀ ਜਿਹੀ ਗਾਂਹ ਨੂੰ ਹੋਰ ਕਰ ਲਾ, ਤੇ ਇੱਥੇ ਇੱਥੇ ਜੇ ਰੋਕ ਲਾ, ਇੱਥੇ ਰੋਕ ਲਾ।
ਆ ਜਾ ਪੁੱਤ ਆ ਜਾ, ਉਹ ਉਰੀ ਆ ਬੱਚਾ ਕਿਧਰੇ ਨਹੀਂ ਜਾਂਦਾ।
ਇਹ ਇੱਥੋਂ ਦਿਖਾ ਦੇ ਗਰੀ, ਨਾੜਾਂ ਨੂੜਾਂ ਵਿਊ ਕਰਕੇ ਦਿਖਾਈ ਇੱਥੋਂ ਆਰਡਰ ਤੇ।
ਆ ਲੈ ਆਰਡਰ ਦੇ ਨਾੜਾਂ ਦਿਖਾ ਜੀ, ਦੇਖਿਓ
ਇੱਕ ਸਿਸਟਮ ਦਾ ਹੁੰਦਾ ਵੀ ਇੰਨਾ ਦੇ ਦੂਗੀ, ਇੱਕ ਇਹਦੇ ਕੋਲੇ ਹੈਗਾ ਤਿਆਰ।
ਤਿਆਰ ਦੁੱਧ ਆ ਜੀ, ਤਿਆਰ ਦੁੱਧ ਆ ਦੇ ਕੋਲ।
ਤੇ ਆਹ ਬਾਡੀ ਦੇ ਦਿਖਾ ਦੀ ਨਾੜਾਂ ਨੂੜਾਂ, ਕਿਉਂਕਿ ਜੇ ਕਾਟਿੰਗ ਕੂਟਿੰਗ ਇਹਦੀ ਕਰੀ ਹੁੰਦੀ ਨਾ ਬਾਈ ਦੀ, ਇੱਕ ਦੋ ਦਿਨ ਪਹਿਲਾਂ ਗੱਲ ਹੋਈ ਹੁੰਦੀ ਮੇਰੇ ਨਾਲ, ਪਰ ਕਾਟਿੰਗ ਕੂਟਿੰਗ ਕਰਕੇ ਤੁਹਾਨੂੰ ਬਾਲੀ ਦਿਖਾਉਣ ਦੀ ਗੱਲਬਾਤ ਬਣਾ ਕੇ ਨਾੜਾਂ ਨੂੜਾਂ ਜਿੰਨੀਆਂ ਇਹਦੇ ਦਿਖਦੀਆਂ ਨੇ ਪਿੰਡੇ ਤੇ, ਜਿਵੇਂ ਬਾਈ ਨੇ ਦੱਸਿਆ ਵੀ ਬਿਲਕੁਲ ਬਰੀਕ ਚਮੜੇ ਦੇ ਵਿੱਚ ਆ ਗਈ।
ਲੈ ਡੰਡਾ ਲਿਆ ਮਾੜਾ। ਬਹੁਤ ਜ਼ਿਆਦਾ ਬਰੀਕ ਆ ਜੀ, ਚਾਰੂ ਬਹੁਤ ਆ ਗਈ, ਖਾਣ ਪੀਣ ਨੂੰ ਕੁਛ ਮਰਜ਼ੀ ਪਾ ਦੋ, ਕੁਛ ਨਹੀਂ ਛੱਡਦੇ।
ਕੈ ਟਾਈਮ ਚ ਪਾ ਦੇਗਾ, ਲਿਆ ਕੇਰਾਂ ਹੋਰ ਘੁਮਾ ਦੇ।
ਮੇਰੇ ਕਣੀ ਤਾਂ ਤਿੰਨ ਟਾਈਮ ਚੋਲੇ ਜੀ, ਦੋ ਟਾਈਮ ਚੋਲੇ, ਕੋਈ ਚੱਕਰ ਹੀ ਨਹੀਂ ਹੈਗਾ।
ਠੀਕ ਆ।
ਹਾਂ
ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਬਾਈ ਪਿੱਛੇ ਨਹੀਂ, ਹਰੇਕ ਵਪਾਰੀ ਪਿੱਛੇ ਕਹਿਣਾ, ਅਗਲੇ ਦੀ ਗਾਰੰਟੀ ਹੁੰਦੀ ਆ ਸੱਜਣੋ ਘਰ ਘਰ ਦੀ।
ਹਾਂ ਹਾਂ, ਉਰੇ ਤਾਂ ਵਾਧੂ, ਚਾਹੇ ਜਿੰਨਾ ਮਰਜ਼ੀ ਚਿਰ ਚੋ ਕੇ ਲੈ ਜਾਈਏ ਅਗਲੇ ਦੇ ਕੋਲ।
ਉਰੇ ਪੰਜ ਟਾਈਮ ਚੋਲੋ, ਦਸ ਟਾਈਮ ਚੋਲੋ, ਚਾਰ ਟਾਈਮ ਚੋਲੋ, ਸੋਡੀ ਤਸੱਲੀ ਆ, ਸੋਡੇ ਘਰੇ ਦੁੱਧ ਹੈਗਾ, ਸੋਡੀ ਸੇਵਾ ਦਾ। ਕੋਈ ਵਪਾਰੀ ਇਹਨੂੰ ਕੋਈ ਵੱਢ ਕੇ ਤਾਂ ਕੁਛ ਇਹਨੂੰ ਖਵਾਉਂਦੇ ਨਹੀਂ ਹੁੰਦੇ ਵੀ ਇਹ ਦੁੱਧ ਪੰਜ ਚਾਰ ਲੀਟਰ ਹੀ ਅੱਪ ਕਰ ਜੂਗੀ।
ਹਾਂ ਜੀ,
ਉਹ ਕਿਲੋ ਅੱਧ ਕਿਲੋ ਕੋਈ ਜ਼ਿਆਦਾ ਸੇਵਾ ਲੱਗ ਜੇ ਉਹਦਾ ਫਰਕ ਪੈ ਜਾਂਦਾ ਹੁੰਦਾ, ਕਿਉਂਕਿ ਜਿੰਨੀ ਪਸ਼ੂ ਦੀ ਕੰਪੈਸਿਟੀ ਹੁੰਦੀ ਆ, ਹਾਂ ਦੁੱਧ ਉਹਨੇ ਉਨਾ ਹੀ ਦੇਣਾ ਹੁੰਦਾ।
ਦੁੱਧ ਦਾ ਖੁਰਾਕ ਨੇ ਦੇਣਾ ਜੀ, ਜਿੰਨਾ ਆਪਾਂ ਪਾ ਲਾਂਗੇ ਉਨੀ ਕੱਢ ਲਾਂਗੇ।
ਤੇ ਬਾਕੀ ਪਰ ਆਰਡਰ ਆ ਜਿਹੜਾ, ਆਰਡਰ ਬੜਾ ਸੋਹਣਾ ਰੱਖਦੇ ਆ, ਬਣਾਵਟ ਬਹੁਤ ਸ਼ਾਨਦਾਰ ਆਰਡਰ ਦੀ।
ਬੰਦ ਜੀ।
ਆਰਡਰ ਦੀ ਬਣਾਵਟ ਫੁੱਲ ਸ਼ਾਨਦਾਰ ਆ। ਚਬਾਈ ਦੀ ਕਿਵੇਂ ਉਸਤਾਦ ਇਹ?
ਬਾਈ ਚ ਵਧੀਆ ਜੀ ਜੀ ਸਿੱਟਾ ਹੈਗਾ ਇੱਕ ਥਣ ਦੇ ਵਿੱਚ ਬਸ।
ਤੇ ਕਬੈਣੀ ਵਾਲੇ ਚ।
ਹਾਂ, ਕਬੈਣੀ ਵਾਲੇ ਥਣ ਦੇ ਵਿੱਚ ਸਿੱਟਾ ਜ਼ਰੂਰ ਹੈਗਾ ਪਿਛਲੇ ਚ।
ਠੀਕ ਆ ਗੱਲ ਆ।
ਹਾਂ, ਧਾਰ ਪੋਲੀ ਆ ਜੀ, ਫੋਕੀ ਜਮਾ ਐਨ
ਪਿਛਲੇ ਥਣ ਚ ਬਾਈ ਕਹਿੰਦਾ ਚਬਾਈ ਦੀ ਫੋਕੀ ਆ, ਪਸਮਾ ਵੀ ਫੁੱਲ ਕਰਦੀ ਆ। ਤੇ ਜਿਹੜਾ ਕਬੈਣੀ ਵਾਲਾ ਥਣ ਆ, ਉਹਦੇ ਚ ਬਾਈ ਕਹਿੰਦਾ ਥੋੜਾ ਬੜਾ ਛਿੱਟਾ ਹੈਗਾ, ਉਹ ਆਪਦਾ ਤੁਸੀਂ ਬਾਈ ਤੋਂ ਚੈੱਕ ਕਰ ਲਿਓ, ਉਦਾਂ ਦੀ ਗੱਲਬਾਤ ਕਰ ਲਿਓ।
ਕੁਛ ਨੀ।
ਤੇ ਜਿੰਨਾ ਦੁੱਧ ਦੱਸਿਆ ਕੋਲੂ ਉਹ ਪੰਦਰਾਂ ਲੀਟਰ ਦੋ ਟਾਈਮ ਚਾਰ ਟਾਈਮ, ਆਪਾਂ ਨੂੰ ਦਿੱਕਤ ਤਾਂ ਨਹੀਂ ਚਬਾਉਣ ਚ।
ਦੁੱਧ ਪੂਰਾ ਪ੍ਰੋਪਰ ਆ ਜੀ ਤਿਆਰ, ਪੰਦਰਾਂ ਲੀਟਰ ਤਿਆਰ। ਚਾ ਚੋ ਚੋ ਨਾ ਨਾ ਕੋਈ ਦਿੱਕਤ ਨਹੀਂ ਹੈਗੀ, ਚੋ ਕੇ ਦੇਵਾਂਗੇ ਆਪਾਂ।
ਤੇ ਆ ਗਈ ਫੁੱਲ ਬਰੀਕ ਆ, ਇੱਥੋਂ ਦਿਖਾ ਦੇ ਪਸਮਾ ਪਸਮੂ ਕਿੱਦਾਂ ਦਾ ਕਰਦੀ ਆ, ਜਮਾਨ ਗੱਡ ਕੇ ਖੜਦੀ ਆ ਥਾਣਾ।
ਮੇਰੇ ਕੋਲ ਤਾਂ ਪਸ਼ੂ ਬਹੁਤ ਜ਼ਿਆਦਾ ਨੇ ਜੀ, ਹੁਣ ਵੀ ਤਾਂ ਵੀ ਪੰਦਰਾਂ ਕਿਲੋ ਤਿਆਰ ਹੈ ਦੁੱਧ।
ਤੇ ਨਾਲ ਨਾਲ ਇਹਦੇ ਆ ਗਈ ਕੱਟੀ। ਨੰਬਰ ਬੋਲ ਦਿਓ ਜੀ।
ਪਚਾਨਵੇਂ ਨੌ ਸੌ ਚੌਵੀ ਇਕਾਹਠ ਅੱਠ ਸੌ ਇਕਤਾਲੀ, ਨਾਮ ਗੁਰਜੀਤ ਚੌਵੀ ਇਕਤਾਲੀ।
ਹਾਂਜੀ, ਪਚਾਨਵੇਂ ਨੌ ਸੌ ਚੌਵੀ ਇਕਾਹਠ ਅੱਠ ਸੌ ਇਕਤਾਲੀ।
ਹਾਂ ਜੀ, ਨਾਮ ਗੁਰਜੀਤ ਸਿੰਘ, ਪਿੰਡ ਨੀਲੋਵਾਲ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ ਆ ਜੀ।
ਤੇ ਜ਼ਿਲ੍ਹਾ ਬਾਈ ਦਾ ਆ ਗਿਆ ਸੰਗਰੂਰ। ਇੱਕ ਤਾਂ ਤੁਹਾਨੂੰ ਦਿਖਾਤੀ ਸੱਜਣੋ ਆ ਵੱਡੀ ਮੱਲ ਮੱਝ ਚੰਗੇ ਢਾਂਚੇ ਦੀ ਆ, ਫੁੱਲ ਬਰੀਕ ਆ, ਨੀਲੀ ਰਾਵੀ ਚ ਨਾਲ ਕੱਟੀ।
ਸੁਨਾਮ ਤੋਂ ਪੰਜ ਕਿਲੋਮੀਟਰ ਹੈ ਜੀ ਬਸ।
ਤੇ ਇੱਕ ਤੁਹਾਨੂੰ ਆ ਦਿਖਾਤੀ ਫੁੱਲ ਵੱਡੇ ਢਾਂਚੇ ਵਾਲੀ। ਇਹਨਾਂ ਤਿੰਨਾਂ ਦਾ ਮੁੱਲ ਬਾਈ ਨੇ ਕਰਿਆ ਲੈਣ ਦੇਣ ਵਾਲਾ ਦੋ ਲੱਖ ਤੇ ਪੰਜ ਹਜ਼ਾਰ, ਛੋਟ ਉਹਦੇ ਚ ਹੋ ਜੂਗੀ। ਸੰਪਰਕ ਬਾਈ ਨਾਲ ਕਰ ਲਿਓ, ਜਿਹੜਾ ਵੀ ਪਸ਼ੂ ਪਸੰਦ ਆਊਗਾ ਚੈੱਕ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।